ਕਰ ਰਹੇ ਹਾਂ। ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਜਨਮ ਅਮੋਲਕ ਹੈ ਕਿਉਂ? ਇਹ ਜਨਮ ਦੀ ਕੀਮਤ ਕੀ ਹੈ? ਪਾਤਸ਼ਾਹ ਕਹਿੰਦੇ, ਭਾਈ ਇਸ ਜਨਮ ਦੀ ਕੀਮਤ ਹੈ ਗੁਰੂ ਦਾ ਮਿਲਾਪ। ਮੰਨ ਲਓ ਕਿਤੇ ਚਲੇ ਜਾਈਏ ਅਸੀਂ ਤੇ ਸਾਡਾ ਕੋਈ ਕੰਮ ਹੋਵੇ ਤੇ ਉਸ ਜਗ੍ਹਾ ਤੇ ਜਿੱਥੇ ਜਾਣਾ ਤੇ ਜਾ ਕੇ ਨਿਰਾਸੇ ਮੁੜ ਆਈਏ, ਭਾਵ ਕੰਮ ਨਾ ਹੋਵੇ, ਪਰ ਉੱਥੇ ਜਾਣਾ ਸਫਲ ਨਹੀਂ ਹੈ। ਆਪਾਂ ਕਹਿੰਦੇ ਵੀ ਨਹੀਂ, ਕੰਮ ਨਹੀਂ ਹੋਇਆ ਮੇਰਾ, ਐਵੇਂ ਮੇਰਾ ਤਾਂ ਗੇੜਾ ਹੀ ਲੱਗਿਆ। ਪਾਤਸ਼ਾਹ ਕਹਿੰਦੇ, ਜੇ ਇਸ ਸੰਸਾਰ ਵਿੱਚ ਵਾਹਿਗੁਰੂ ਪਰਮੇਸ਼ਰ ਸ੍ਰੀ ਪਰਮਾਤਮਾ ਦੇਵ ਅਕਾਲ ਪੁਰਖ ਨੇ ਭੇਜੇ, ਇਹਦਾ ਮਤਲਬ ਸਾਡਾ ਇਸ ਲੋਕ ਵਿੱਚ ਕੋਈ ਕਰਮ ਹੈ, ਕੋਈ ਕੰਮ ਹੈ, ਉਸ ਕੰਮ ਦੀ ਪੂਰਤੀ ਵਾਸਤੇ ਆਇਆ, ਜਿਹੜੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਨੇ। ਇਹ ਜਨਮ ਅਮੋਲਕ ਹੈ। ਪਾਤਸ਼ਾਹ ਕਹਿੰਦੇ, ਭਾਈ ਇਸ ਜਨਮ ਦੀ ਸਫਲਤਾ, ਇਸ ਜਨਮ ਦੇ ਵਿੱਚ, ਇਸ ਸੰਸਾਰ ਵਿੱਚ ਆਉਣ ਦੀ ਸਫਲਤਾ ਦਾ ਜਿਹੜਾ ਮੁੱਖ ਕੰਮ ਹੈ ਪਰਮੇਸ਼ਰ ਦਾ ਮਿਲਾਪ, ਉਹੀ ਇਸ ਜਨਮ ਦੀ ਕੀਮਤ ਹੈ। ਜੇ ਤੈਨੂੰ ਰੱਬ ਦਾ ਘਰ ਮਿਲ ਗਿਆ, ਪਰਮੇਸ਼ਰ ਮਿਲ ਗਿਆ, ਤੇ ਸਮਝ ਤੇਰਾ ਜਨਮ ਸਫਲ ਹੋ ਗਿਆ, ਤੇਰੀ ਕੀਮਤ ਪੈ ਗਈ। ਤੇ ਗੁਰੂ ਸਾਹਿਬ ਕਹਿੰਦੇ, ਭਾਈ ਕੀਮਤ ਪਵਾਉਣ ਵਾਸਤੇ ਕਰਨਾ ਕੀ ਪਵੇਗਾ? ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਵ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਦੀ ਸੰਗਤ ਵਿੱਚ ਬੈਠ ਕਰ ਨਾਮ ਜਪਣਾ ਪਵੇਗਾ, ਪਰਮੇਸ਼ਰ ਦੀ ਭਜਨ ਬੰਦਗੀ ਕਰਨੀ ਪਵੇਗੀ, ਫਿਰ ਇਸ ਜਨਮ ਦੀ ਸਫਲਤਾ ਹੋਵੇਗੀ। ਤੋ ਆਪਾਂ ਉਸੇ ਹੀ ਮਹਾਨ ਗੁਰੂ ਦੀ ਕਿਰਪਾ ਦੇ ਨਾਲ ਸਤ ਸੰਗਤ ਦੀਆਂ ਘੜੀਆਂ ਮਾਣਦੇ ਪਏ। ਆਓ।